ਕੋਈ ਇਨਕੁਆਰੀ ਨਹੀਂ, ਕੋਈ ਪੁੱਛ ਨਹੀਂ, ਕੋਈ ਦੱਸ ਨਹੀਂ, ਸਿੱਧਾ ਡਾਇਰੈਕਟ ਪਰਚਾ ਕਰਤਾ ਜੀ 5 ਮਿੰਟਾਂ 'ਚ।
ਮੁੱਖ ਮੰਤਰੀ ਨੇ ਨਾਲ ਦੇ ਨਾਲ ਆਦੇਸ਼ ਦਿੱਤੇ, ਬਿਨਾਂ ਇਨਵੈਸਟੀਗੇਸ਼ਨ ਦੇ ਪਰਚਾ ਦਰਜ ਹੋ ਗਿਆ।
ਟਰੱਕ ਯੂਨੀਅਨ 'ਚ ਕਰੋੜਾਂ ਰੁਪਈਆਂ ਦਾ ਘਪਲਾ ਹੈ ਜੀ, ਉਹ ਕਰਾਵੇ ਨਾ ਭਗਵੰਤ ਮਾਨ ਜਾਂਚ ਜੀ ਉਹਦੀ। ਸੱਟਾ ਬਾਜ਼ਾਰ ਦਾ ਕਰੋੜਾਂ ਰੁਪਈਆਂ ਦਾ ਘਪਲਾ ਹੈਗਾ।
ਉਹ ਕੌਣ ਕਰਦਾ ਸਾਰੇ ਘਪਲੇ?
MLA ਕਰਦਾ ਬਲਕਾਰ ਸਿੱਧੂ ਜੀ, ਸਾਰਾ ਪੈਸਾ ਉਹਨੂੰ ਜਾ ਰਿਹਾ ਹੈ ਬਲਕਾਰ ਸਿੱਧੂ ਨੂੰ। ਉਹ ਉੱਥੇ ਜਾਂਚ ਕਰਾਵੇ ਨਾ, ਜਿਹੜੀ ਉਹ ਗੱਲ ਵੱਡੀਆਂ ਗੱਲਾਂ ਹੈਗੀਆਂ। ਨਸ਼ੇ ਦੇ ਬੰਦੇ ਵੇਚੀ ਜਾਂਦੇ, ਉਹਨਾਂ ਦੀ ਜਾਂਚ ਕਰਾ ਲੇ।
ਉਹਨਾਂ ਦੀਆਂ ਸ਼ਿਕਾਇਤਾਂ ਤੇ ਹੋਈਆਂ ਨਹੀਂ ਅੱਜ ਤੱਕ।
ਕੌਣ ਪੁੱਛਦਾ ਜੀ ਜਦੋਂ ਚੱਲਦੀ ਆ ਉਹਨਾਂ ਦੀ?
ਤੁਹਾਡੇ ਪਿਤਾ ਜੀ ਨੂੰ ਵੀ ਨਾਮਜ਼ਦ ਕੀਤਾ ਗਿਆ ਉਸ ਕੇਸ ਵਿੱਚ, ਉਹਨਾਂ ਤੇ ਦੋਸ਼ ਬੜਾ ਗੰਭੀਰ ਹੈ ਕਿ ਪੈਸੇ ਇਕੱਠੇ ਕਰਦੇ ਆ। ਕਿੰਨੇ ਕੀਤੇ ਆ ਪੈਸੇ ਇਕੱਠੇ?
ਇਹ ਬੇਬੁਨਿਆਦ ਝੂਠ ਗੱਲ ਹੈ ਜੀ ਇਹ ਸਾਰੀਆਂ। ਹੈ ਜੀ ਸਾਡਾ ਗਵਾਂਢੀ ਆ ਉਹ ਜੋਧਾ ਸਿੰਘ, ਸਾਡਾ ਗਵਾਂਢੀ ਅਨਪੜ੍ਹ ਬੰਦਾ ਉਹ, ਕੋਈ ਉਹਨੂੰ ਵਿਉਂਤ ਨਹੀਂ, ਕੋਈ ਬੰਦੀ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਇਕੱਲੇ ਹੀ ਬੰਦਾ ਇੱਕ ਸਾਰੇ ਪਿੰਡ ਨੂੰ ਹੈਰਾਨ ਕਰੀ ਜਾਂਦਾ ਜੀ ਉਹ।
ਉਹਦੇ ਬਾਕੀ ਨਾਲ ਨਹੀਂ ਕੋਈ ਤੁਰਦਾ?
ਇੱਕ ਵੀ ਬੰਦਾ ਹੈ ਨਹੀਂ ਜੀ। ਨੋਵਾ ਕਾਰ 'ਚ 3 ਦਿਨ ਹੋਏ ਇਕੱਲੇ ਹੀ ਘੁੰਮਦਾ ਹੈਗਾ। ਤੇ ਜੋਧਾ ਇਹ ਆਪ ਇਹ ਹੁਣ ਸੱਚਾ ਕਹਾਉਂਦਾ ਮੈਂ ਸੱਚਾ ਜੀ। ਕੁੰਡੀ ਫੜੀ ਗਈ ਦੋ ਘਰਾਂ ਦੀ ਜੀ, ਉਹ 20-20 ਹਜ਼ਾਰ ਰੁਪਏ ਜਿਹਨੇ ਉਹਨਾਂ ਦਾ ਨਿਬੇੜਤਾ। ਇਹ ਕਿਹੜਾ ਭਲਾ ਮਾਨਸ ਹੈ ਜੀ ਇਹ? ਫਿਰ ਇਹਨੇ ਟਰੱਕ ਮਾੜੀ ਵਾਲੇ ਦਾਰੂ ਦਾ ਲਹਾ ਲਿਆ ਜੀ ਖੇਤ ਉੱਥੇ ਆਪਦੇ, ਉੱਥੋਂ ਬਲੈਕ ਕਰੀ ਗਿਆ 2 ਸਾਲ ਕਾਂਗੜ ਦੇ ਰਾਤ 'ਚ। ਅਸੀਂ ਤਾਂ ਹੁਣ ਇਹਦੀਆਂ ਗੱਲਾਂ ਸਾਡੇ ਤੇ ਧੱਕਾ ਕਰਦਾ, ਤਾਂ ਅਸੀਂ ਇਹਦੀਆਂ ਗੱਲਾਂ ਪੋਤੜੇ ਫਰੋਲਣ ਲੱਗੇ ਆ ਇਹਦੇ।
ਇਹ ਦੇਖੋ 80 80 75 75 ਸਾਲਾਂ ਦੇ ਬਜ਼ੁਰਗ ਆ, ਇਹਨਾਂ ਨੇ ਅੱਜ ਤੱਕ ਕਿਤੇ ਥਾਣੇ ਦਾ ਮੂੰਹ ਨਹੀਂ ਦੇਖਿਆ ਤੇ ਉਹਨਾਂ ਤੇ ਝੂਠੀ FIR ਦਰਜ ਕਰਤੀ। ਮੰਨ ਲਈ FIR ਦਰਜ ਹੋ ਗਈ, ਮਾਨਯੋਗ ਕੋਰਟ ਨੇ ਉਹਨਾਂ ਨੂੰ ਬੇਲ ਦੇਤੀ, ਨਾਲ ਦੀ ਨਾਲ 751 'ਚ ਫਿਰ ਬੰਦੀ ਪਾਤੀ। ਤੇ ਸਾਨੂੰ ਅੱਜ ਇਹ ਵੀ ਪਤਾ ਲੱਗਿਆ ਵੀ 751 'ਚ ਵੀ ਉਹਨਾਂ ਨੂੰ ਅੱਜ ਰਿਲੀਜ਼ ਨਹੀਂ ਕਰ ਰਹੇ, ਕਿਉਂਕਿ ਇੱਥੋਂ ਦਾ ਜਿਹੜਾ ਹੰਕਾਰੀ MLA ਆ, ਉਹ ਕਹਿੰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਹੁਕਮ ਹੋਵੇ ਤੇ ਬੰਦੇ ਸ਼ਾਮ ਨੂੰ ਘਰੇ ਆ ਜਾਣ, ਇਹ ਕਿਵੇਂ ਹੋ ਸਕਦਾ? ਪੂਰਾ ਇਹ ਹੈਗਾ ਗਾ ਪਤਾ ਵੀ 751 ਦੇ ਵਿੱਚ ਉਹਨਾਂ ਨੂੰ ਜੇਲ੍ਹ ਯਾਤਰਾ ਕਰਾਉਣਗੇ ਕਰਾਉਣਗੇ, ਇਹ MLA ਦਾ ਹੁਕਮ ਆ, ਸਾਨੂੰ ਵੀ ਅੰਦਰਲੇ ਅਫਸਰਾਂ ਨੇ ਦੱਸੀ ਹੈ ਇਹ ਗੱਲ।
ਕਿਸਾਨ ਯੂਨੀਅਨ ਵਾਲੇ ਕਹਿੰਦੇ ਕਿ ਲੀਡਰ ਐਸੇ ਹੋ ਗਏ ਕਿ ਵੱਡੇ ਵੱਡੇ ਹਸਪਤਾਲ ਹੋਟਲ ਬਣਾ ਰਿਹਾ ਹੈ, ਹੋਰ ਨਹੀਂ ਕੋਈ ਕਹਿੰਦਾ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ।
ਅਸੀਂ ਕਹਿੰਦੇ ਇਨਕੁਆਰੀ ਕਰਾ ਲਓ, ਜੇ ਕਿਸੇ ਨੇ ਕੁਝ ਬਣਾਇਆ ਉਹਦੀ ਇਨਕੁਆਰੀ ਹੋਵੇ।
ਜੇ 751 ਵਾਲੇ ਪਰਚੇ 'ਚ ਵੀ ਰਿਹਾਈ ਨਹੀਂ ਹੁੰਦੀ ਤੁਹਾਡੇ ਬਾਪੂ ਸਣੇ ਜਿਹੜੇ ਬਾਕੀ ਜਿਹੜੇ ਫੜੇ ਆ, ਤਾਂ ਫਿਰ ਅਗਲਾ ਐਕਸ਼ਨ ਸੜਕ ਜਾਮ ਕਰਨ ਦਾ ਜਾਂ ਹੋਰ ਵੀ? ਤੇ
ਪੱਕਾ ਜਾਮ ਕਰਾਂਗੇ ਜੀ, ਕਰਾਂਗੇ। ਇਨਸਾਫ ਹੀ ਨਹੀਂ ਮਿਲਦਾ, ਧੱਕਾ ਹੋ ਰਿਹਾ ਜੀ।
ਫਿਰ ਤੇ ਪਰਚੇ ਹੋਰ ਪੈ ਜਾਣਗੇ ਕਿ ਰੋਡ ਜਾਮ ਕਰ
ਬੰਦਿਆਂ ਦੇ ਪਰਚੇ ਪੈਂਦੇ ਆ, ਪੈ ਜਾਣ ਦੇ, ਫਿਰ ਕੀ ਹੋ ਗਿਆ?
ਪਿੰਡ ਮਹਿਰਾਜ ਦੇ ਵਿੱਚ ਲੋਕ ਗੁਰੂ ਘਰ 'ਚ ਇਕੱਠੇ ਇਸ ਕਰਕੇ ਹੋਏ ਨੇ ਕਿਉਂਕਿ ਪਰਚਾ ਹੋਇਆ ਹੈ। ਪਰਚਾ ਕਿਸ ਦੇ ਕਹਿਣ ਦੇ ਉੱਤੇ ਹੋਇਆ? ਇਸੇ ਪਿੰਡ ਦਾ ਇੱਕ ਵਸਨੀਕ ਹੈ ਜਿਹੜਾ ਕਿ MLA ਸਥਾਨਕ ਬਲਕਾਰ ਸਿੱਧੂ ਦੇ ਨਾਲ ਰਹਿੰਦਾ ਹੈ, ਖਾਸਮ ਖਾਸ ਹੈ। ਉਸ ਨੇ ਸ਼ਿਕਾਇਤ ਕੀਤੀ, ਮੁੱਖ ਮੰਤਰੀ ਨੇ ਨਾਲ ਦੇ ਨਾਲ ਆਦੇਸ਼ ਦਿੱਤੇ, ਬਿਨਾਂ ਇਨਵੈਸਟੀਗੇਸ਼ਨ ਦੇ ਪਰਚਾ ਦਰਜ ਹੋ ਗਿਆ ਕਿ ਛੋਟੇ ਕਿਸਾਨਾਂ ਤੋਂ ਪੈਸੇ ਇਕੱਠੇ ਕੀਤੇ ਗਏ ਨੇ। ਹੁਣ ਪੈਸੇ ਇਕੱਠੇ ਕਰਨ ਦਾ ਜਿਨ੍ਹਾਂ ਤੇ ਦੋਸ਼ ਲੱਗਾ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨਾਲ ਖੜੇ ਨੇ, ਹੋਰ ਇਸ ਇਲਾਕੇ ਦੇ ਪਤਵੰਤੇ ਸੱਜਣ ਨੇ, ਉਹ ਕੀ ਕਹਿੰਦੇ ਆ, ਸਾਰੀ ਗੱਲਬਾਤ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਜੀ, ਤੁਹਾਡੇ ਪਿਤਾ ਜੀ ਨੂੰ ਵੀ ਨਾਮਜ਼ਦ ਕੀਤਾ ਗਿਆ ਉਸ ਕੇਸ ਵਿੱਚ, ਉਹਨਾਂ ਤੇ ਦੋਸ਼ ਬੜਾ ਗੰਭੀਰ ਹੈ ਕਿ ਪੈਸੇ ਇਕੱਠੇ ਕਰਦੇ ਆ।
ਹਾਂਜੀ,
ਕਿੰਨੇ ਕੀਤੇ ਆ ਪੈਸੇ ਇਕੱਠੇ?
ਉਹ ਕੀ ਜਨਾਬ, 3 ਸਾਲ ਹੋ ਗਏ ਉਦੋਂ ਭਾਰਤਮਾਲਾ ਸੜਕ ਦਾ ਪ੍ਰੋਜੈਕਟ ਚੱਲਿਆ ਸੀਗਾ ਜੀ। ਉਹ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰੇ ਸੀ ਜੀ, ਪੈਸੇ ਇਕੱਠੇ ਕਰਕੇ ਸਰਕਾਰ ਨਾਲ ਲੜਾਈ ਲੜੀ ਸੀਗੀ ਜੀ ਉਦੋਂ।
ਜੀ ਜੀ
ਉਹਦੇ ਵਿੱਚ ਕੁਲਵਿੰਦਰ ਸਿੰਘ ਸਾਡਾ ਮੈਂਬਰ ਸੀਗਾ ਜੀ।
ਜੀ
ਉਦੋਂ ਫਿਰ ਲੜਾਈ ਲੜੀ ਕੈਪਟਨ ਦੇ ਦਰਬਾਰ, ਉੱਥੇ 2 ਸਾਲ 2 ਮਹੀਨੇ ਧਰਨਾ ਚੱਲਿਆ ਜੀ।
ਹਾਂਜੀ
ਉੱਥੇ ਕਾਫੀ ਖਰਚਾ ਹੋਇਆ ਸਾਡਾ ਜੀ। ਫਿਰ ਉਹਨੇ ਦਿੱਲੀ ਬੱਸਾਂ ਭੇਜੀਆਂ ਕੁਲਵਿੰਦਰ ਨੇ ਜੀ, ਆਪ ਵੀ ਨਾਲ ਗਿਆ।
ਜੀ
72,000 ਰੁਪਈਆ ਕਿਰਾਇਆ ਦਿੱਤਾ, 40-50 ਉੱਥੇ ਹਜ਼ਾਰ ਖਰਚਾ ਵੀ ਆਇਆ ਜੀ। ਫਿਰ ਪ੍ਰਸ਼ਾਸਨ ਆਉਂਦਾ ਰਿਹਾ, ਚਾਹ ਪਾਣੀ ਦਾ ਵੀ ਇੰਤਜ਼ਾਮ ਕਰਦੇ ਰਹੇ। ਕੁਲਵਿੰਦਰ ਵੀ ਇਮਾਨਦਾਰ ਬੰਦਾ ਹੈ ਜੀ, ਉਹ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਬੇਬੁਨਿਆਦ ਝੂਠ ਗੱਲ ਹੈ ਜੀ ਇਹ ਸਾਰੀਆਂ।
ਜੀ। ਪਰ ਜਿਹੜਾ ਸ਼ਿਕਾਇਤ ਕਰਤਾ ਉਹ ਵੀ ਕਿਹੜਾ ਬਗਾਨਾ, ਤੁਹਾਡੇ ਪਿੰਡ ਦਾ ਹੀ ਬੰਦਾ ਹੈ, ਉਹਨੇ ਕੋਈ ਨਾ ਕੋਈ ਤਾਂ ਪਤਾ।
ਸਾਡਾ ਗਵਾਂਢੀ ਹੈ ਜੀ, ਸਾਡਾ ਗਵਾਂਢੀ ਆ ਉਹ ਜੋਧਾ ਸਿੰਘ, ਸਾਡਾ ਗਵਾਂਢੀ, ਅਨਪੜ੍ਹ ਬੰਦਾ ਉਹ, ਕੋਈ ਉਹਨੂੰ ਵਿਉਂਤ ਨਹੀਂ, ਕੋਈ ਬੰਦੀ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ।
ਹਾਂ,
ਇਕੱਲੇ ਹੀ 50,000 ਦੀ ਆਬਾਦੀ ਵਾਲਾ ਪਿੰਡ ਹੈ, ਇਕੱਲੇ ਹੀ ਬੰਦਾ ਇੱਕ ਸਾਰੇ ਪਿੰਡ ਨੂੰ ਹੈਰਾਨ ਕਰੀ ਜਾਂਦਾ ਜੀ ਉਹ।
ਉਹਦੇ ਬਾਕੀ ਨਾਲ ਨਹੀਂ ਕੋਈ ਤੁਰਦਾ।
ਕੋਈ ਇੱਕ ਵੀ ਬੰਦਾ ਹੈ ਨਹੀਂ ਜੀ। ਨੋਵਾ ਕਾਰ 'ਚ 3 ਦਿਨ ਹੋਏ ਇਕੱਲੇ ਹੀ ਘੁੰਮਦਾ ਹੈਗਾ। ਨਿਰਦੋਸ਼ ਬੰਦੇ ਆ, ਬਜ਼ੁਰਗ ਆ ਤਿੰਨੇ ਉਹ ਹਵਾ ਲਾਟ ਦੇ ਵਿੱਚ ਬੰਦ ਆ, 3 ਦਿਨ ਹੋ ਗਏ ਜੀ ਉੱਥੇ ਉਹ।
ਜੀ
ਕੱਲ੍ਹ ਹਾਈ ਕੋਰਟ ਨੇ ਬੇਲ ਦੇਤੀ ਸੀਗੀ ਜੀ ਇੱਥੇ ਜੱਜ ਕੋਰਟ ਨੇ ਆਪਾਂ ਨੂੰ ਜੀ।
ਜੀ
ਉਹਦੇ ਵਿੱਚ ਉਦੋਂ ਬਾਅਦ ਨੇ ਐਪਲੀਕੇਸ਼ਨ ਫੇਰ ਦੇਤੀ ਜੋਧੇ ਨੇ ਜੀ ਵੀ ਮੈਨੂੰ ਇਹਨਾਂ ਤੋਂ ਖਤਰਾ ਹੈਗਾ।
ਹਾਂ,
751 'ਚ ਬੰਦੀ ਫੇਰ ਪਾਤੀ ਜੀ ਉਹਨਾਂ ਦੀ।
ਮਤਲਬ ਦੂਜਾ ਪਰਚਾ ਨਾਲ ਦੇ ਨਾਲ ਪੈ ਗਿਆ।
ਨਾਲ ਦੀ ਨਾਲ ਜੀ ਦੂਜਾ ਪਰਚਾ ਪਾ ਦਿੱਤਾ।
ਤੁਹਾਡੇ ਪਿਤਾ ਦੀ ਉਮਰ ਕਿੰਨੀ ਹੈ?
ਉਹਦੀ 77 ਸਾਲ ਉਮਰ ਹੈ ਜੀ, ਹਾਰਟ ਦਾ ਮਰੀਜ਼ ਹੈ ਜੀ ਉਹ।
ਹਾਂ
ਤੇ ਜੋਧਾ ਇਹ ਆਪ ਇਹ ਹੁਣ ਸੱਚਾ ਕਹਾਉਂਦਾ ਮੈਂ ਸੱਚਾ ਜੀ। ਇੱਥੇ ਸਾਡੇ mehraj pind ਦੇ ਵਿੱਚ ਪੱਤੀ ਸੌਲ 'ਚ ਜੀ ਕੁੰਡੀ ਫੜੀ ਗਈ ਦੋ ਘਰਾਂ ਦੀ ਜੀ।
ਹਾਂਜੀ।
ਉਹ 20-20 ਹਜ਼ਾਰ ਰੁਪਈਏ ਜਿਹਨੇ ਉਹਨਾਂ ਦਾ ਨਿਬੇੜਤਾ। ਉਦੋਂ ਬਾਅਦ 5-7 ਦਿਨਾਂ ਬਾਅਦ ਗਾਹਾਂ ਗੱਲ ਚੱਲੀ ਜੀ, ਪਤਾ ਲੱਗਿਆ 10,000 ਰੁਪਈਆ ਉਹਨਾਂ ਨੂੰ ਦੇਤਾ ਜੀ ਇਹਨੇ, ਉਹ ਬੰਦਿਆਂ ਨੂੰ, ਮੁਲਾਜ਼ਮਾਂ ਨੂੰ। ਉਹ ਕਹਿੰਦੇ ਵੀ ਸਾਨੂੰ ਤਾਂ 4 ਜਾਣੇ ਸੀ, 25-2500 ਚਾਰਾਂ ਨੇ ਕੀਤਾ ਹੈਗਾ। 30,000 ਰੁਪਈਆ ਉਹਨਾਂ ਗਰੀਬਾਂ ਦਾ ਇਹ ਖਾ ਗਿਆ ਜੀ। ਇਹ ਕਿਹੜਾ ਭਲਾ ਮਾਨਸ ਹੈ ਜੀ ਇਹ। ਫਿਰ ਇਹਨੇ ਟਰੱਕ ਮਾੜੀ ਵਾਲੇ ਦਾਰੂ ਦਾ ਲਹਾ ਲਿਆ ਜੀ ਖੇਤ ਉੱਥੇ ਆਪਦੇ, ਉੱਥੋਂ ਬਲੈਕ ਕਰੀ ਗਿਆ 2 ਸਾਲ ਕਾਂਗੜ ਦੇ ਰਾਜ 'ਚ। ਇਹ ਕੀ ਦੁੱਧ ਧੋਤਾ ਆਪ ਕੀ ਇਹ?
ਪਰ ਇਹ ਤਾਂ ਨਹੀਂ ਅੱਜ ਹੁਣ ਇੱਕ ਦੂਜੇ ਤੇ ਦੂਸ਼ਣਬਾਜ਼ੀ ਵਾਲਾ ਕੰਮ ਹੋ ਗਿਆ, ਫਿਰ ਪਤਾ ਕਿਵੇਂ ਲੱਗੂਗਾ ਸੱਚਾ ਕੌਣ ਹੈ ਝੂਠਾ ਕੌਣ ਹੈ?
ਅਸੀਂ ਤਾਂ ਹੁਣ ਇਹਦੀਆਂ ਗੱਲਾਂ ਸਾਡੇ ਤੇ ਧੱਕਾ ਕਰਦਾ, ਤਾਂ ਅਸੀਂ ਇਹਦੀਆਂ ਗੱਲਾਂ ਪੋਤੜੇ ਫਰੋਲਣ ਲੱਗੇ ਆ ਇਹਦੇ। ਨਹੀਂ ਸਾਨੂੰ ਤਾਂ ਕੋਈ ਲੋੜ ਨਹੀਂ ਸੀਗੀ ਇਹਦੇ ਗੱਲਾਂ ਕਰਨ ਦੀ।
ਹਾਂ,
ਚੱਲ ਬਲੈਕ ਕਰਦਾ ਆਪਦੇ ਸਿਰ ਤੇ ਕਰਦਾ, ਕਰੀ ਜਾਵੇ, ਆਪਾਂ ਨੂੰ ਕੀ।
ਕਿਤੇ ਇਹ ਤਾਂ ਨਹੀਂ ਹੋ ਗਿਆ ਕਿ ਉਹ ਝਾੜੂ ਵਾਲਿਆਂ ਨਾਲ ਚੱਲਦਾ, ਤੁਸੀਂ ਹੋਰ ਪਾਰਟੀ ਨਾਲ ਸੰਬੰਧਿਤ ਹੋ, ਇਸ ਕਰਕੇ ਲੈ ਸਿਆਸਤ?
ਨਹੀਂ ਉਹ ਕੋਈ ਗੱਲ ਨਹੀਂ, ਸਾਡੇ ਗਵਾਂਢੀ ਆ ਜੀ ਇਹਦੀ ਮੋਟਰਾਂ ਦੇ ਆਪਸ ਵਿੱਚ, ਕੋਈ ਐਡੀ ਗੱਲ ਨਹੀਂ ਹੈਗੀ।
ਹਾਂ ਹਾਂ,
ਪਰ ਮੂਰਖ ਬੰਦਾ, ਅਨਪੜ੍ਹ ਬੰਦਾ ਜੀ ਇਹ, ਸਾਰੇ ਪਿੰਡ ਨੂੰ ਹੈਰਾਨ ਕਰੀ ਜਾਂਦਾ। 4 ਦਿਨ ਹੋ ਗਏ ਜੀ।
ਤੁਸੀਂ ਇਸ ਇਲਾਕੇ 'ਚ
ਜੋ ਤਾਂ CM ਸਾਹਿਬ ਦਾ ਮੌਕਾ ਮਿਲਿਆ ਸੀ ਇਹਨੂੰ, ਉੱਥੇ ਬੇਨਤੀ ਕਰਦਾ ਵੀ ਮੈਂ ਸੀਵਰੇਜ ਦਾ ਹੱਲ ਕਰਦਾ ਉੱਥੇ, ਕਿ ਸਾਡੇ ਪਿੰਡ ਦਾ ਕਿੱਡਾ ਬੁਰਾ ਹਾਲ ਆ, ਤੁਸੀਂ ਵੀ ਜਾ ਕੇ ਦੇਖੋ।
ਜੀ ਹਾਂਜੀ।
ਉਹ ਗੱਲਾਂ ਕਰਨੀਆਂ ਸੀਗੀਆਂ ਉੱਥੇ। ਆਹ ਕੀ ਗੱਲ ਕਰੀ, ਇੱਕ ਤਿੰਨ ਬਜ਼ੁਰਗ ਚੁਕਾਤੇ। ਇਹ ਪਹਿਲੀ ਵਾਰ ਤੇ ਹੱਥ ਹੋਇਆ ਨਾਲ ਆ ਕੇ ਗੱਡੀ ਦੇ ਵਿੱਚ ਖੁਦ ਵੀ ਆਹ ਹਰਪਾਲ ਸਿੰਘ ਦਾ ਘਰ ਹੈ, ਮਲਕੀਤ ਸਿੰਘ ਦਾ ਘਰ ਹੈ। ਜਗਮੋਹਨ ਸਿੰਘ ਅੱਡੇ ਤੇ ਜਾ ਰਿਹਾ ਸੀ, ਉਦੋਂ ਕਿਹਾ ਵੀ ਆਹ ਜਾਂਦਾ ਜਗਮੋਹਨ ਸਿੰਘ।
ਪੁਲਿਸ ਨੇ ਤੁਹਾਨੂੰ ਚੁੱਕਣ ਤੋਂ ਪਹਿਲਾਂ ਬਜ਼ੁਰਗਾਂ ਨੂੰ ਇਹ ਨਹੀਂ ਪੁੱਛਿਆ ਵੀ ਆਹ ਤੁਹਾਡੇ ਤੇ ਦੋਸ਼ ਲੱਗਾ ਹੈ, ਕੋਈ ਵਾਰੰਟ ਅਰੈਸਟ ਦੇ ਕੋਈ?
ਕੁਛ ਵੀ ਨਹੀਂ ਜੀ, ਡਾਇਰੈਕਟ ਪਰਚਾ ਹੋਏ ਤਾਂ ਤੁਹਾਨੂੰ ਕੱਲ ਬੇਲ ਮਿਲੀ ਹੈ ਨਾ ਜੀ। ਕੋਈ ਇਨਕੁਆਰੀ ਨਹੀਂ, ਕੋਈ ਪੁੱਛ ਨਹੀਂ, ਕੋਈ ਦੱਸ ਨਹੀਂ, ਸਿੱਧਾ ਡਾਇਰੈਕਟ ਪਰਚਾ ਕਰਤਾ ਜੀ 5 ਮਿੰਟਾਂ 'ਚ।
ਪਰ ਕੁਝ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਹੈ, ਸੋਸ਼ਲ ਮੀਡੀਆ ਤੇ ਸ਼ਾਬਾਸ਼ ਦੇ ਰਹੇ ਆ ਮੁੱਖ ਮੰਤਰੀ ਨੂੰ, ਕਹਿੰਦੇ ਦੇਖੋ ਐ ਹੁੰਦੀ ਹੈ ਐਕਸ਼ਨ, ਨਾਲ ਦੇ ਨਾਲ ਸ਼ਿਕਾਇਤ, ਨਾਲ ਦੇ ਨਾਲ
ਐਕਸ਼ਨ। ਬੇਨਤੀ ਇਹ ਹੈ, ਟਰੱਕ ਯੂਨੀਅਨ 'ਚ ਕਰੋੜਾਂ ਰੁਪਈਆਂ ਦਾ ਘਪਲਾ ਹੈ ਜੀ, ਉਹ ਕਰਾਵੇ ਨਾ ਭਗਵੰਤ ਮਾਨ ਜਾਂਚ ਜੀ ਉਹਦੀ। ਕਰੋੜਾਂ ਰੁਪਈਆਂ ਦਾ ਘਪਲਾ, ਸੱਟਾ ਬਾਜ਼ਾਰ ਦਾ ਕਰੋੜਾਂ ਰੁਪਈਆਂ ਦਾ ਘਪਲਾ ਹੈਗਾ।
ਉਹ ਕੌਣ ਕਰਦਾ ਸਾਰੇ ਘਪਲੇ?
MLA ਕਰਦਾ ਬਲਕਾਰ ਸਿੱਧੂ ਜੀ, ਸਾਰਾ ਪੈਸਾ ਉਹਨੂੰ ਜਾ ਰਿਹਾ ਹੈ ਬਲਕਾਰ ਸਿੱਧੂ ਨੂੰ। ਉਹ ਉੱਥੇ ਜਾਂਚ ਕਰਾਵੇ ਨਾ, ਜਿਹੜੀ ਉਹ ਗੱਲ ਵੱਡੀਆਂ ਗੱਲਾਂ ਹੈਗੀਆਂ, ਨਸ਼ੇ ਦੇ ਬੰਦੇ ਵੇਚੀ ਜਾਂਦੇ, ਉਹਨਾਂ ਦੀ ਜਾਂਚ ਕਰਾ ਲੇ।
ਉਹਨਾਂ ਦੀਆਂ ਸ਼ਿਕਾਇਤਾਂ ਤੇ ਹੋਈਆਂ ਨਹੀਂ ਅੱਜ ਤੱਕ।
ਕੌਣ ਪੁੱਛਦਾ ਜੀ ਜਦੋਂ ਚੱਲਦੀ ਆ ਉਹਨਾਂ ਦੀ? ਕੋਈ ਨਹੀਂ ਪੁੱਛਦਾ ਇਸ ਗੱਲ ਨੂੰ। ਸਾਨੂੰ ਅੱਜ ਵਿਸ਼ਵਾਸ ਦਿਵਾਇਆ ਡਿਪਟੀ ਸਾਹਿਬ ਨੇ ਕੱਲ ਵੀ ਤੁਹਾਡੇ ਬੰਦੇ ਅੱਜ 11 ਵਜੇ ਰਿਲੀਜ਼ ਕੀਤੇ ਜਾਣਗੇ, ਨਾ ਕਰਨਗੇ ਤਾਂ ਅਸੀਂ ਹਾਈਵੇ ਰੋਡ ਤੇ ਧਰਨਾ ਲਾਵਾਂਗੇ। ਸਾਡਾ ਅਸੀਂ ਕੱਲ ਉਹਨੂੰ ਕਹਿ ਕੇ ਆਏ ਅਸੀਂ, ਆਹੀ ਗੱਲ ਹੈ। ਪਰ ਯੋਧਾ ਬੰਦਾ ਬੇਮੂਰਖ ਤੇ ਪਾਗਲ ਬੰਦਾ ਜੀ।
ਜਿਵੇਂ ਇਹਨਾਂ ਨੇ ਦੁਖੀ ਹੋ ਕੇ ਦੱਸਿਆ, ਇਹਨਾਂ ਦੇ ਬਜ਼ੁਰਗ ਪਿਤਾ ਨੂੰ ਨਾਮਜ਼ਦ ਕੀਤਾ, ਤੁਸੀਂ ਇਸ ਇਲਾਕੇ ਦੇ ਰਹਿਣ ਵਾਲੇ ਹੋ, ਤੁਹਾਨੂੰ ਇਸ ਮਸਲੇ ਵਿੱਚੋਂ ਨਜ਼ਰ ਕੀ ਆਉਂਦਾ ਕਿ ਕੀ ਹੋ ਰਿਹਾ?
ਸਾਡੇ ਜੋ ਨਗਰ ਦੇ ਕਿਸਾਨਾਂ ਤੇ ਝੂਠੀ FIR ਹੋਈ ਆ, ਉਹਦੇ ਤੇ ਅਸੀਂ ਸਾਰਾ ਅਕਾਲੀ ਦਲ, ਕਾਂਗਰਸ ਪਾਰਟੀ, BJP ਵਾਲੇ, ਝਾੜੂ ਵਾਲੇ ਆ ਸਾਡੇ ਵਿੱਚ ਖੜੇ ਆ, ਝਾੜੂ ਦੇ ਵਰਕਰ ਵੀ ਖੜੇ ਆ। ਇਹ ਨਹੀਂ ਹੈਗੇ ਵੀ ਕੋਈ ਅਸੀਂ ਕੋਈ ਵਿਰੋਧੀ ਧਿਰ ਵਾਲੇ ਆ, ਅਸੀਂ ਤਾਂ ਉਹ ਕਰਦੇ ਆ। ਇਸ ਮੁੱਦੇ ਤੇ ਪਹਿਲੀ ਵਾਰ ਨਗਰ ਮਹਿਰਾਜ ਦੇ ਵਿੱਚ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ, ਕਿਸਾਨ ਯੂਨੀਅਨਾਂ ਇਕੱਠੀਆਂ ਹੋਈਆਂ, ਕਿਉਂਕਿ ਇਹ ਜਿਹੜੀ FIR ਹੋਈ ਹੈ ਬਿਲਕੁਲ ਬੇਬੁਨਿਆਦ ਹੈ, ਝੂਠੀ ਹੈ ਬਿਲਕੁਲ। ਕਿਤੇ ਤੁਸੀਂ ਦੇਖਿਆ ਹੋਣਾ ਵੀ ਕੋਈ ਮੁੱਖ ਮੰਤਰੀ ਨੂੰ ਸ਼ਿਕਾਇਤ ਕਰਤੀ ਕਿਸੇ ਨੇ ਤੇ ਫੌਰੀ ਕਹਿਤਾ ਵੀ FIR ਦਰਜ ਕਰ ਦਿਓ। ਪਹਿਲਾਂ ਤਫਤੀਸ਼ ਹੁੰਦੀ ਆ। ਕੱਲ ਜਿਹੜੀ ਸਾਡੇ ਕਿਸਾਨਾਂ ਨੂੰ ਬੇਲ ਮਿਲੀ ਆ, ਉਹ ਵੀ ਇਸ ਆਧਾਰ ਤੇ ਮਿਲੀ ਹੈ ਨਾ।
ਮੁੱਖ ਮੰਤਰੀ ਤਾਂ ਸ਼ਰੇਆਮ ਸਟੇਜਾਂ ਤੋਂ ਕਹਿ ਰਿਹਾ, ਕਹਿੰਦੇ ਕਿਸਾਨ ਆਗੂ ਕਾਹਦੇ ਹੋਏ, ਛੋਟੇ ਕਿਸਾਨਾਂ ਤੋਂ ਪੈਸੇ ਇਕੱਠੇ ਕਰ ਕਰ ਹੋਟਲ ਹਸਪਤਾਲ ਬਣਾਈ ਜਾਂਦੇ ਆ।
ਨਹੀਂ, ਜਿਹੜੇ ਤੁਸੀਂ ਪੈਸੇ ਇਕੱਠੇ ਕਰਨ ਦੀ ਗੱਲ ਕਰਦੇ ਹੋ, ਹਰ ਇੱਕ ਪਿੰਡ ਦੇ ਵਿੱਚ ਵਾਸ਼ ਇਕੱਠੀ ਕਰਦੇ ਆਪਾਂ। ਕੋਈ ਗੁਰੂ ਘਰ ਦਾ ਕੋਈ ਕੰਮ ਆ, ਕੋਈ ਪਿੰਡ ਦਾ ਕੰਮ ਆ ਸਾਂਝਾ, ਕੋਈ ਟੂਰਨਾਮੈਂਟ ਆ, ਕੋਈ ਵੀ ਕੰਮ ਆ। ਹੁਣ ਪਿਛਲੇ ਸਮੇਂ ਦੇਖਿਆ ਹੋਣਾ ਤੁਸੀਂ, ਦਿੱਲੀ ਆਪਾਂ ਧਰਨਾ ਲਾਇਆ, ਉਹ ਵੀ ਤਾਂ ਪਿੰਡਾਂ 'ਚ ਵਾਸ਼ ਇਕੱਠੀ ਹੋਈ ਹੈ ਨਾ। ਤੇ ਫਿਰ ਇਹ ਤਾਂ ਆਪਾਂ ਸਾਰਿਆਂ ਤੇ ਪਰਚੇ ਦਰਜ ਕਰ ਦਿਆਂਗੇ। ਜੇ ਕਿਸੇ ਨੇ ਕੋਈ ਉਲੰਘਣਾ ਕਰੀ ਆ, ਉਹਦੀ ਜਾਂਚ ਕਰ ਲਓ, ਅਸੀਂ ਕਿਹੜਾ ਕਹਿੰਦੇ ਆ। ਇਹ ਦੇਖੋ 80 80 75 75 ਸਾਲਾਂ ਦੇ ਬਜ਼ੁਰਗ ਆ, ਇਹਨਾਂ ਨੇ ਅੱਜ ਤੱਕ ਕਿਤੇ ਥਾਣੇ ਦਾ ਮੂੰਹ ਨਹੀਂ ਦੇਖਿਆ ਤੇ ਉਹਨਾਂ ਤੇ ਝੂਠੀ FIR ਦਰਜ ਕਰਤੀ। ਫਿਰ ਚਲੋ ਮੰਨ ਲਈ FIR ਦਰਜ ਹੋ ਗਈ, ਮਾਨਯੋਗ ਕੋਰਟ ਨੇ ਉਹਨਾਂ ਨੂੰ ਬੇਲ ਦੇਤੀ, ਨਾਲ ਦੀ ਨਾਲ 751 'ਚ ਫਿਰ ਬੰਦੀ ਪਾਤੀ। ਤੇ ਸਾਨੂੰ ਅੱਜ ਇਹ ਵੀ ਪਤਾ ਲੱਗਿਆ ਵੀ 751 'ਚ ਵੀ ਉਹਨਾਂ ਨੂੰ ਅੱਜ ਰਿਲੀਜ਼ ਨਹੀਂ ਕਰ ਰਹੇ, ਕਿਉਂਕਿ ਇੱਥੋਂ ਦਾ ਜਿਹੜਾ ਹੰਕਾਰੀ MLA ਆ, ਉਹ ਕਹਿੰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਹੁਕਮ ਹੋਵੇ ਤੇ ਬੰਦੇ ਸ਼ਾਮ ਨੂੰ ਘਰੇ ਆ ਜਾਣ, ਇਹ ਕਿਵੇਂ ਹੋ ਸਕਦਾ? ਅੱਜ ਸਾਨੂੰ ਪੂਰਾ ਇਹ ਹੈਗਾ ਗਾ ਪਤਾ ਵੀ 751 ਦੇ ਵਿੱਚ ਉਹਨਾਂ ਨੂੰ ਜੇਲ੍ਹ ਯਾਤਰਾ ਕਰਾਉਣਗੇ ਕਰਾਉਣਗੇ। ਇਹ MLA ਦਾ ਹੁਕਮ ਆ, ਸਾਨੂੰ ਵੀ ਅੰਦਰਲੇ ਅਫਸਰਾਂ ਨੇ ਦੱਸੀ ਹੈ ਇਹ ਗੱਲ।
ਤੁਸੀਂ ਵੀ ਇਸ ਨਗਰ ਦੇ ਰਹਿਣ ਵਾਲੇ ਹੋ, mehraj pind ਦੀ ਆਬਾਦੀ ਬਹੁਤ ਵੱਡੀ ਹੈ, ਤੁਸੀਂ ਕੀ ਸਮਝਦੇ ਹੋ ਕਿ ਇਸ ਤਰ੍ਹਾਂ ਦਾ ਪਰਚਾ ਪਹਿਲਾਂ ਵੀ ਪਿੰਡ ਵਿੱਚ ਪਰਚੇ ਵਾਲੀ ਸਿਆਸਤ ਚੱਲਦੀ ਰਹੀ ਹੈ?
ਦੇਖੋ ਜੀ, ਤਕਰੀਬਨ ਮੈਂ 32-35 ਸਾਲ ਤੋਂ ਇਸ ਸਿਸਟਮ ਦੇ ਵਿੱਚ ਜੁੜਿਆ। ਮੈਂ ਪਹਿਲਾਂ ਮੈਂ ਸਰਪੰਚ ਰਿਹਾ, ਹੁਣ ਮੈਂ ਨਗਰ ਪੰਚਾਇਤ ਦਾ ਪ੍ਰਧਾਨ ਹੈ ਇਹ ਸਿਆਸੀ ਤੌਰ ਤੇ ਪਰਚੇ ਵਗੈਰਾ ਤਾਂ ਪਹਿਲਾਂ ਵੀ ਹੋ ਜਾਂਦੇ ਆ, ਪਰ ਉਹ ਜਿਹੜਾ ਕੋਈ ਸਿਆਸਤ ਦੇ ਵਿੱਚ ਕੋਈ ਬੰਦਾ ਲੱਗਿਆ ਉਹਦੇ ਨਾਲ ਹੁੰਦੇ ਰਹੇ ਆ।
ਜੀ।
ਤੇ ਇਹ ਇੱਕ ਜਿਹੜੇ ਹੈਗੇ ਆ ਮਿਹਨਤ ਕਸ਼ ਕਿਸਾਨ ਪਰਿਵਾਰ ਹੈ, ਜਿਹੜੇ ਵਿਚਾਰੇ ਆਪਦੇ ਘਰ ਤੋਂ ਖੇਤ, ਖੇਤ ਤੋਂ ਘਰ ਵਾਲੇ ਹੈ, ਇਹਨਾਂ ਦੇ ਉੱਤੇ ਜਿਹੜਾ ਇਹ ਬਿਨਾਂ ਤੱਥਾਂ ਦੇ ਆਧਾਰ ਤੇ ਬਿਨਾਂ ਗੱਲਬਾਤ ਤੋਂ ਜਿਹੜਾ ਚੱਕ ਕੇ ਐਡਾ ਵੱਡਾ ਪਰਚਾ ਕਰਤਾ। ਇਹ ਜਿਹੜੇ ਪਰਿਵਾਰ ਹੈ, ਇਹਨਾਂ ਨੇ ਇਹ ਤਾਂ ਕਹਿੰਦੇ ਨੇ ਵੀ ਇਹਨਾਂ ਨੇ ਉਗਰਾਹੀ ਕਰਕੇ ਪੈਸੇ ਇਕੱਠੇ ਕਰ ਲਏ। ਇਹ ਤਾਂ ਆਪਦੇ ਪੈਸੇ ਵੀ ਨਹੀਂ ਇਕੱਠੇ ਕਰਦੇ ਘਰ ਇਕੱਠੇ ਕਰਕੇ ਆਪਦੇ ਘਰੇ ਲਿਜਾਣ ਵਾਲੇ, ਜਿਨ੍ਹਾਂ ਨੂੰ ਇਹ ਕਹੀ ਜਾਂਦੇ ਵੀ ਇਹਨਾਂ ਨੇ ਲੋਕਾਂ ਤੋਂ ਇਕੱਠੇ ਕਰ ਲਏ, ਇਹ ਤਾਂ ਆਪਦੇ ਪੈਸੇ, ਹਾਲਾਂਕਿ ਇਹਨਾਂ ਦੀ ਜ਼ਮੀਨ ਉਹਦੇ ਵਿੱਚ ਆਈ ਹੈ। ਆਹ ਹਰਪਾਲ ਸਿੰਘ ਦਾ ਮੈਨੂੰ ਕੱਲ੍ਹ ਹੀ ਪਤਾ ਲੱਗਿਆ, ਹਰਪਾਲ ਸਿੰਘ ਦੀ ਜਿਹੜੀ ਜ਼ਮੀਨ ਇਹਦੀ ਐਕਵਾਇਰ ਹੋਈ ਹੈ ਤੇ ਪੈਸੇ ਇਹਦੇ ਹਾਲੇ ਦੂਜੇ ਭਰਾਵਾਂ ਦੇ ਵਿੱਚ ਪਏ ਆ, ਤੇ ਇਹ ਕਿਸੇ ਦੇ ਪੈਸੇ ਕਿੱਥੋਂ ਇਹੋ ਕਰੂਗਾ? ਅੱਜ ਤੱਕ ਸਾਡੇ ਇਸ ਕਿਸਮ ਦੀ ਘਟੀਆ ਸਿਆਸਤ ਕਦੇ ਨਹੀਂ ਹੋਈ। ਚਲੋ ਜਿਹੜੇ ਇਹ ਸਿਆਸਤ ਦੇ ਵਿੱਚ ਮਾੜੇ ਮੋਟੇ ਬਾਹਰ ਜਾਂਦੇ ਆਉਂਦੇ ਬੰਦੇ, ਉਹਨਾਂ ਨਾਲ ਹੁੰਦਾ ਰਿਹਾ, ਪਰ ਆਹ ਜਿਹੜਾ ਹੈਗਾ ਘਰੇ ਬੈਠੇ ਇੱਕ ਕੰਮ ਮਿਹਨਤ ਕਸ਼ ਲੋਕਾਂ ਦੇ ਉੱਤੇ ਆਹ ਕੁਛ ਹੋ ਜਾਣਾ, ਉਹ ਵੀ ਇਹ ਬਿਨਾਂ ਤੱਥਾਂ ਤੋਂ, ਬਿਨਾਂ ਕਿਸੇ ਗੱਲਬਾਤ ਤੋਂ।
ਕਿਸਾਨ ਯੂਨੀਅਨਾਂ ਤੇ ਬੜੇ ਸਵਾਲ ਉੱਠ ਰਹੇ ਆ ਜੀ, ਤੁਹਾਡਾ ਵੀ ਯੂਨੀਅਨ ਕ੍ਰਾਂਤੀਕਾਰੀ ਦਾ ਬੈਚ ਲੱਗਾ। ਕਿਸਾਨ ਯੂਨੀਅਨ ਵਾਲੇ ਕਹਿੰਦੇ ਕਿ ਲੀਡਰ ਐਸੇ ਹੋ ਗਏ ਕਿ ਵੱਡੇ ਵੱਡੇ ਹਸਪਤਾਲ, ਹੋਟਲ ਬਣਾ ਰਿਹਾ ਹੈ, ਹੋਰ ਨਹੀਂ ਕੋਈ ਕਹਿੰਦਾ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ।
ਵੇਖੋ ਜੀ, ਜਿਹੜਾ ਭਗਵੰਤ ਮਾਨ ਹੈ, ਇਹ ਵੀ ਇਹਨਾਂ ਸੰਘਰਸ਼ਾਂ ਵਾਲੀ ਪਾਰਟੀ 'ਚ ਆਪਦੇ ਜਣਾ ਉੱਠ ਕੇ ਬਣਿਆ, ਇਹਦੇ ਪੈਰ ਥੱਲੇ ਬਟੇਰਾ ਆ ਗਿਆ। ਅਸੀਂ ਕਹਿੰਦੇ ਇਨਕੁਆਰੀ ਕਰਾ ਲਓ, ਜੇ ਕਿਸੇ ਨੇ ਕੁਝ ਬਣਾਇਆ ਉਹਦੀ ਇਨਕੁਆਰੀ ਹੋਵੇ।
ਤੁਹਾਡਾ ਤਾਂ ਨਹੀਂ ਹੋਟਲ ਹਸਪਤਾਲ ਕੋਈ?
ਇਹ ਆ ਪਿੰਡ ਵਾਲੇ ਵੀ ਖੜੇ ਆ, ਜਾਣਦੇ ਆ। ਮੇਰੇ ਕੋਲੇ ਜਿਹੜਾ ਪਹਿਲਾਂ ਤੋਂ ਮੇਰਾ ਘਰ ਹੈ, ਉਹ ਨਾ ਕੋਠੀ ਹੈ ਨਾ ਉਹ ਹੈ, ਸਧਾਰਨ ਘਰ ਹੈ, ਉਹੀ ਘਰ ਹੈ। ਜਿਹੜੀ ਪਹਿਲਾਂ ਤੋਂ ਜ਼ਮੀਨ ਹੈ ਸਕਮਾ ਘਟੀ ਹੈ, ਵਧੀ ਨਹੀਂ। ਇਸ ਲਈ ਅਸੀਂ ਕਹਿੰਦੇ ਆ ਇਸ ਮਸਲੇ ਤੇ ਵੀ ਸਾਡਾ, ਮੈਂ ਪਰਸ਼ੋਤਮ ਰਾਜ ਜ਼ਿਲ੍ਹਾ ਪ੍ਰਧਾਨ ਹਾਂ ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ, ਮੈਂ ਸਾਡੀ ਇਸ ਮਸਲੇ ਤੇ ਵੀ ਇਹ, ਅਸੀਂ ਭ੍ਰਿਸ਼ਟਾਚਾਰ ਨੂੰ ਬੰਦ ਕਰਨ ਦੀ ਗੱਲ ਨਹੀਂ ਕਰਦੇ। ਅਸੀਂ ਕਹਿੰਦੇ ਇਨਕੁਆਰੀ ਹੋਵੇ ਵੀ ਪੈਸੇ ਕਿਹਦੇ ਕੋਲੇ ਗਏ, ਪੈਸੇ ਕਿੱਥੋਂ ਆਏ ਸੀ, ਕਿੱਥੇ ਲੱਗੇ, ਉਹਦੀ ਇਨਕੁਆਰੀ ਹੋਣੀ ਚਾਹੀਦੀ ਸੀ। ਉੱਠ ਕੇ ਸਧਾਰਨ ਬੰਦੇ ਜਿਨ੍ਹਾਂ ਨੂੰ ਉੱਤੋਂ ਮਤਲਬ ਕਹਿਤਾ ਅਫਸਰਾਂ ਨੇ ਵੀ ਭਾਈ ਜੇ ਪੈਸੇ ਦੇਵੋਗੇ ਤਾਂ ਤੁਹਾਡਾ ਰੇਟ ਵਧੂਗਾ, ਉਹਨਾਂ ਨੇ ਜਿਹੜੀ ਕਮੇਟੀ ਬਣੀ ਸੀ ਉਹਨਾਂ ਨੇ ਥੱਲੜੇ ਬੰਦਿਆਂ ਨੂੰ ਕਹਿਤਾ ਵੀ ਯਾਰ ਤੁਸੀਂ ਭਾਈ ਆਪਦੀ ਆਪਦੀ ਪੱਤੀ ਚੋਂ ਇਕੱਠੇ ਕਰ ਦਿਓ। ਦੱਸੋ ਉਹਨਾਂ ਦਾ ਕੀ ਕਸੂਰ? ਅਸੀਂ ਕਹਿੰਦੇ ਇਨਕੁਆਰੀ ਕਰਾ ਲਓ, ਜੇ ਇਹ ਬੰਦਿਆਂ 'ਚ ਕੋਈ ਪੈਸਾ ਸਾਬਤ ਹੁੰਦਾ ਫਿਰ ਤਾਂ ਕਾਰਵਾਈ ਕਰ ਦਿਓ। ਇਹਦਾ ਮਤਲਬ ਇਹ ਕਿ ਥੱਲੜੇ ਸਧਾਰਨ ਬੰਦੇ ਚੱਕ ਕੇ ਤੁਸੀਂ ਅੰਦਰ ਭੇਜ ਦਿਓ ਤੇ ਉਤਲੇ ਬੰਦੇ ਮਤਲਬ ਹੋ ਜਾਓ। ਇਸ ਲਈ ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵਾਲੇ ਕੱਲ੍ਹ ਵੀ ਅਸੀਂ DSP ਸਾਹਿਬ ਨੂੰ ਵੀ ਥਾਣੇ 'ਚ ਸਾਰੇ ਜਾਣੇ ਸੀ ਅਸੀਂ, ਸਾਰਾ ਪਿੰਡ ਸੀ, ਉਹਨਾਂ ਨੂੰ ਅਲਟੀਮੇਟਮ ਦੇ ਕੇ ਆਏ ਸੀ ਵੀ ਆਹ ਸਾਰਾ ਕੁਝ ਸਿਆਸੀ ਸਹਿ ਤੇ ਹੋ ਰਿਹਾ ਹੈ। ਜਦੋਂ ਕੋਰਟ ਨੇ ਬੰਦੇ ਰਿਲੀਜ਼ ਕਰਤੇ, ਤੁਹਾਡੇ ਕੋਲੇ ਕੀ ਅਧਿਕਾਰ ਹੈ? ਕਹਿੰਦੇ ਜੀ ਦਰਖਾਸਤ ਦੇ ਗਿਆ 751 ਦੀ। ਅਸੀਂ ਆਖਿਆ ਵੀ 751 ਦਾ ਮਾਮਲਾ ਵੱਖਰਾ ਹੈ, ਇਹ ਬਜ਼ੁਰਗ ਬੰਦੇ ਆ, ਤੁਹਾਨੂੰ ਲੜਨ ਵਾਲੇ ਦੀਂਹਦੇ ਆ।
ਤੇ ਉਹ ਬੋਲੀ ਉੱਥੋਂ ਦੀ ਸਰਕਾਰ ਦੀ ਬੋਲ ਰਿਹਾ ਸੀ, DSP ਵੀ ਤੇ SHO ਵੀ। ਇਸ ਲਈ ਅੱਜ ਅਸੀਂ ਅਲਟੀਮੇਟਮ ਦੇ ਕੇ ਆਏ, ਜੇ ਉਹਨਾਂ ਨਾਲ ਧੱਕਾ ਹੁੰਦਾ, ਜੇ 751 'ਚ ਵੀ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ ਕਿਸੇ ਨਿੱਜੀ ਦਰਖਾਸਤ 'ਤੇ, ਤਾਂ ਫਿਰ ਅਸੀਂ ਮਤਲਬ ਜਿਹੜਾ GT road ਜਾਮ ਦਾ ਸਾਡਾ ਦਿੱਤਾ ਵਾ 3 ਵਜੇ ਦਾ, ਅਸੀਂ ਉਹ ਪ੍ਰੋਗਰਾਮ ਕਰਾਂਗੇ, ਚਾਹੇ ਕੁਛ ਹੋ ਜੇ। ਫਿਰ ਇਕੱਲੇ ਉਹ ਨਹੀਂ ਜੇਲ੍ਹ ਜਾਣਗੇ, ਫਿਰ ਜਿੰਨਿਆਂ ਕੁ ਨੂੰ ਹੋਰ ਤੋੜਨਾ ਤੋੜ ਦੇਣ।
ਜੀ, ਇੱਕ ਤਾਂ ਇਹ ਰਹੀ ਗੱਲ, ਮੈਂ ਤੁਹਾਡੇ ਤੋਂ ਇੱਕ ਜਾਣਨਾ ਕਿ ਉਗਰਾਹੀ ਹੋਈ ਕਿੰਨੀ ਸੀ ਇਕੱਠੀ, ਕਿੰਨੇ ਪੈਸੇ ਇਕੱਠੇ ਕੀਤੇ ਗਏ?
13 ਘਰਾਂ ਦੇ ਸੌਲ ਪੱਤੀ ਚੋਂ ਜ਼ਮੀਨ ਆਈ ਸੀਗੀ ਜੀ। ਆ 20 ਘਰਾਂ ਦੀ ਆਈ, 7 ਘਰਾਂ ਨੇ ਨਹੀਂ ਦਿੱਤੇ।
ਹਾਂਜੀ ਹਾਂਜੀ।
ਜੋਧਾ ਸਿੰਘ ਦੇ 2 ਕਿੱਲੇ ਆਏ ਸੀਗੇ।
ਹਾਂ
ਇਹ ਕਹਿੰਦਾ ਮੈਂ ਉੱਥੇ CM ਦੇ ਕੋਲੇ ਇਹ ਬੋਲਿਆਗਾ ਵੀ ਮੈਂ ਉੱਥੇ ਆਪਦਾ 42,000 ਰੁਪਇਆ ਮੈਂ ਦਿੱਤਾ ਹੈਗਾ।
ਹਾਂ।
FR ਦੀ ਕਾਪੀ ਸਾਡੇ ਕੋਲੇ ਆ, ਕੱਲ੍ਹ ਵੀ ਮੈਂ ਪੱਤਰਕਾਰਾਂ ਨੂੰ ਦਿਖਾਈ ਹੈ, ਉਹਦੇ 'ਚ 42,000 ਰੁਪਇਆ ਨੇ ਲਿਖਿਆ ਹੈਗਾ ਵੀ ਮੈਂ ਦਿੱਤਾ ਹੈਗਾ।
ਹਾਂ ਹਾਂ ਹਾਂ
ਉਹ CM ਨੂੰ ਕਹੇ ਕਿ ਮੈਂ ਦਿੱਤਾ ਨਹੀਂਗਾ, ਪਰ ਇਹਨੇ ਪੈਸਾ ਸਾਨੂੰ ਕੋਈ ਦਿੱਤਾ ਨਹੀਂਗਾ।
ਹਾਂ।
ਇਹਨੇ ਝੂਠ ਬੋਲਦਾ ਉਹ ਸਾਰੀਆਂ ਗੱਲਾਂ।
ਹਾਂ, FIR ਝੂਠੀ ਲਿਖੀ ਹੋਈ ਹੈ।
ਬਿਲਕੁਲ ਝੂਠੀ ਹੈ, ਫੇਰ ਹੀ ਬੇਲ ਹੋਈ ਹੈ ਜੀ।
ਹਾਂ
ਉਹ ਜਦੋਂ ਮੈਡਮ ਨੇ ਦੇਖਿਆ, ਉਹ ਕਹਿੰਦੀ ਇਹ 'ਚ ਹੈ ਹੀ ਕੁਛ ਨਹੀਂਗਾ, ਇਨਕੁਆਰੀ ਤੋਂ ਬਿਨਾਂ, ਕੋਈ ਜਾਂਚ ਤੋਂ ਬਿਨਾਂ ਕਿਵੇਂ ਪਰਚਾ ਦੇ ਦਾਂਗੇ ਸਿੱਧਾ ਆਪਾਂ ਡਾਇਰੈਕਟ।
ਹਾਂ। ਜੇ 751 ਵਾਲੇ ਪਰਚੇ 'ਚ ਵੀ ਰਿਹਾਈ ਨਹੀਂ ਹੁੰਦੀ ਤੁਹਾਡੇ ਬਾਪੂ ਸਣੇ ਜਿਹੜੇ ਬਾਕੀ ਜਿਹੜੇ ਫੜੇ ਆ, ਤਾਂ ਫਿਰ ਅਗਲਾ ਐਕਸ਼ਨ ਸੜਕ ਜਾਮ ਕਰਨ ਦਾ ਜਾਂ ਹੋਰ ਵੀ ਤੇ
ਤਾਂ ਅਸੀਂ ਪੱਕਾ ਜਾਮ ਕਰਾਂਗੇ ਜੀ, ਕਰਾਂਗੇ। ਇਨਸਾਫ ਹੀ ਨਹੀਂ ਮਿਲਦਾ, ਧੱਕਾ ਹੋ ਰਿਹਾ ਜੀ।
ਫਿਰ ਤੇ ਪਰਚੇ ਹੋਰ ਪੈ ਜਾਣਗੇ ਕਿ ਰੋਡ ਜਾਮ ਕਰ
ਬੰਦਿਆਂ ਦੇ ਪਰਚੇ ਪੈਂਦੇ ਆ, ਪੈ ਜਾਣ ਦੇ, ਫਿਰ ਕੀ ਹੋ ਗਿਆ?
ਹਾਂ।
ਸਾਡੇ ਤੇ ਪਾ ਨਾ ਨੌਜਵਾਨ, ਸਾਨੂੰ ਕੀ ਹੁੰਦਾ ਹੈਗਾ? ਬਜ਼ੁਰਗ ਬੰਦੇ ਹੈਗੇ, 3 ਦਿਨ ਹੋ ਗਏ ਹਵਾ ਲਾੜ 'ਚ ਤਾੜੇ ਵੇ, ਪੱਖਾ ਵੀ ਨਹੀਂ ਲਾਉਣ ਦਿੰਦੇ ਪੁਲਿਸ ਵਾਲੇ ਉਹਨਾਂ ਨੂੰ, ਗਰਮੀ 'ਚ ਤਾੜੇ ਵੇ, ਉਹ ਜਾਣ ਬੁੱਝ ਕੇ ਹੈਰਾਨ ਕਰ ਰਹੇ ਹੈਗੇ। ਕੋਈ ਗੱਲ ਨਹੀਂ, ਜਿੰਨੇ ਪਰਚੇ ਹੋਣਗੇ ਅਸੀਂ ਚੱਲਾਂਗੇ, ਕੋਈ ਸਾਨੂੰ ਦਿੱਕਤ ਨਹੀਂ ਇਸ ਗੱਲ ਦੀ।
ਪਰ ਪੁਲਿਸ ਉੱਤੇ ਕਈ ਕਈ ਵਾਰੀ ਕਿਹਾ ਜਾਂਦਾ ਕਿ ਅੱਜ ਕੱਲ੍ਹ ਪੰਜਾਬ 'ਚ ਨਾ ਕੋਈ ਦਬਾਅ ਹੁੰਦਾ, ਪਹਿਲਾਂ ਵੀ ਸਿਆਸੀ ਦਬਾਅ ਰਹਿੰਦਾ, ਪੁਲਿਸ ਤਾਂ ਉਸ ਮੁਤਾਬਕ ਚੱਲਦੀ ਹੈ। ਪੁਲਿਸ ਨੇ ਤੁਹਾਡਾ ਦਬਾਅ ਨਹੀਂ ਝੱਲਿਆ? ਇੰਨੇ ਲੋਕ ਇਕੱਠੇ ਹੋਏ ਆ ਪਿੰਡ ਵਾਲੇ।
ਨਹੀਂ ਚੱਲ, ਸਾਡਾ ਕੋਈ ਚੱਲਿਆ ਨਹੀਂ ਜੀ, ਉੱਥੇ ਇਕੱਠੇ ਬਹੁਤ ਹੋਏ ਆ ਜੀ।
ਹਾਂ
ਸਾਨੂੰ ਅੱਜ ਵਿਸ਼ਵਾਸ ਦਵਾਇਆ ਰਾਤ ਉਹਨਾਂ ਨੇ, ਫੇਰ ਹੀ ਧਰਨਾ ਚੱਕਿਆ, ਨਹੀਂ ਤਾਂ ਅਸੀਂ ਧਰਨਾ ਚੱਕਦੇ ਨਹੀਂ ਸੀ ਉੱਥੋਂ। ਸਾਨੂੰ 10 ਵਜੇ ਕਿਹਾ ਵੀ ਤੁਹਾਨੂੰ ਅਸੀਂ ਰਿਲੀਜ਼ ਕਰਾਵਾਂਗੇ।
ਜੀ।
ਜਿਹੜੀ ਤੁਸੀਂ ਗੱਲ ਦਬਾਅ ਦੀ ਕਰਦੇ ਹੋ ਨਾ ਜੀ, ਇਹ ਤਾਂ MLA ਨੂੰ ਸ਼ਰਮ ਆਉਣੀ ਚਾਹੀਦੀ ਆ। ਨਗਰ ਮਹਿਰਾਜ ਦੇ ਵਿੱਚ ਉਹਨੂੰ 5200 ਵੋਟ ਪਈ ਆ ਤੇ ਜਿਹੜੇ ਬੰਦੇ ਅਰੈਸਟ ਕੀਤੇ ਗਏ ਆ ਉਹ ਇਹਨਾਂ ਦੇ ਵਿੱਚ ਵਲੰਟੀਅਰ ਆ ਜੀ, ਝਾੜੂ ਦੇ ਵਿੱਚ ਵਲੰਟੀਅਰ ਦੱਸੋ, ਹਾਂ ਭਮੱਕੜ ਕਹਿੰਦੇ ਹੁੰਦੇ ਆ, ਉਹ ਵਲੰਟੀਅਰ ਉਹਨਾਂ ਨੂੰ ਵੀ ਦੇਖਿਆ ਨਹੀਂ ਇਹਨੇ ਵੀ ਚਲੋ ਜੇ FIR ਹੋ ਗਈ, ਕੋਰਟ ਨੇ ਬੇਲ ਦੇਤੀ ਤਾਂ ਦੁਬਾਰੇ ਤਾਂ ਨਾ ਕਰੇ।
ਹਾਂ, ਜਿਹਨਾਂ ਨੂੰ ਭਮੱਕੜ ਕਹਿੰਦੇ ਹੁੰਦੇ ਆ।
ਤੀਜਾ ਤੱਕ ਅੱਜ ਫੇਰ ਹੋ ਰਿਹਾ ਵੀ ਮੇਰੀ ਤਾਂ ਰਹਿੰਦੀ ਨਹੀਂ। MLA ਕਹਿੰਦਾ ਜੇ ਜੇਲ੍ਹ ਨਾ ਗਏ ਤਾਂ। ਦੇਖੋ 751 ਚ ਸੁਣਿਆ ਕਿਤੇ ਅੱਜ ਤੱਕ ਵੀ 751 ਚ ਬੰਦਾ ਜੇਲ੍ਹ ਭੇਜ ਦੇ? ਤੇ ਸਾਨੂੰ ਪੂਰਾ ਖਦਸ਼ਾ, ਪਰ ਅਸੀਂ ਸਾਰੀਆਂ ਪਾਰਟੀਆਂ ਨੇ, ਕਿਸਾਨ ਜਥੇਬੰਦੀਆਂ ਨੇ ਏਕਾ ਕਰ ਲਿਆ, ਪੂਰੇ ਨਗਰ ਦਾ ਏਕਾ ਸਾਡਾ। ਅਸੀਂ ਪੂਰਾ ਇਕੱਠ ਕਰਕੇ ਰੋਡ ਜਾਮ ਕਰਾਂਗੇ, ਭਾਵੇਂ ਸਾਡੇ ਤੇ ਸਾਰਿਆਂ ਤੇ ਪਰਚੇ ਹੋ ਜਾਣ। ਜੇ ਇਹਨੂੰ MLA ਨੂੰ ਇੰਨਾ ਹੀ ਹੰਕਾਰ ਆ, ਯਾਰ ਅਸੀਂ ਸਿਆਸੀ ਬੰਦੇ ਖੜੇ ਆ, ਸਾਨੂੰ ਸਾਡੇ ਤੇ ਦੇ ਦੇ ਸਾਨੂੰ ਤਾਂ ਕੀ ਗੱਲ ਆ? ਕਿਸਾਨ ਆਗੂਆਂ ਤੇ ਕਿਉਂ ਉਹਨਾਂ ਤੇ ਵਿਚਾਰਿਆਂ ਤੇ ਕਰਦਾ ਜਿਨ੍ਹਾਂ ਨੇ ਅੱਜ ਤੱਕ ਥਾਣੇ ਦਾ ਮੂੰਹ ਨਹੀਂ ਦੇਖਿਆ? ਸਾਰੇ ਖੜੇ ਆ, ਸਾਨੂੰ ਦੇ ਦੇ ਅੰਦਰ ਬੋਲ ਕਿਹੜੇ ਮਰਜ਼ੀ ਜਿੰਨੀ ਮਰਜ਼ੀ ਦੇ ਦੇ, ਕੋਈ ਦਿੱਕਤ ਨਹੀਂ ਹੈਗੀ।
ਜਿਵੇਂ ਤੁਸੀਂ ਖਾਸ ਕਰਕੇ ਇਸ ਪਿੰਡ ਦੇ ਵੀ ਰਹਿਣ ਵਾਲੇ ਹੋ, ਪਹਿਲਾਂ ਤੇ ਤੁਸੀਂ ਬੜੇ ਆਮ ਆਦਮੀ ਪਾਰਟੀ ਦਾ ਝੰਡਾ ਚੁੱਕਿਆ ਸੀ, ਆਮ ਆਦਮੀ ਪਾਰਟੀ ਦਾ ਝੰਡਾ ਛੱਡ ਕੇ ਆਏ ਹੋ, ਅੱਜ ਮਾਣ ਮਹਿਸੂਸ ਹੁੰਦਾ ਕਿ ਅਫਸੋਸ ਹੋ ਰਿਹਾ?
ਨਹੀਂ ਜੀ, ਮਾਣ ਹੀ ਹੁੰਦਾ ਕਿਉਂਕਿ ਅਸੀਂ ਆਪਦੇ ਨਗਰ ਦੇ ਨਾਲ ਖੜੇ ਹਾਂ। ਪਹਿਲਾਂ ਵੀ ਆਪਾਂ ਦੇਖੋ ਤੁਹਾਡੇ ਚੈਨਲ ਤੇ ਸੀਵਰੇਜ ਵਾਲੇ ਮੁੱਦੇ ਚੱਕੇ, ਹੋਰ ਅੱਜ ਸਾਡੇ ਖੁਸ਼ੀ ਇਹ ਆ ਵੀ ਸਾਡੀਆਂ ਸਾਰੀਆਂ ਪਾਰਟੀਆਂ ਇਕੱਠੀਆਂ, ਚਾਹੇ ਕੋਈ ਵੀ ਆ ਕਿਸਾਨ ਜਥੇਬੰਦੀ ਆ, ਚਾਹੇ ਕੋਈ ਵੀ ਸਾਡੇ ਭਰਾ, ਹਰ ਇੱਕ ਵਰਕਰ, ਹਰ ਇੱਕ ਪਾਰਟੀ ਦਾ ਕੱਲ੍ਹ ਇੱਥੇ ਬਹੁਤ ਵਧੀਆ ਵੱਡਾ ਇਕੱਠ ਸੀ, ਕਿਉਂਕਿ ਨਾ ਇਨਸਾਫੀ ਹੋਈ ਆ ਸਾਡੇ ਬਜ਼ੁਰਗਾਂ ਨਾਲ। ਅਸੀਂ ਕੱਲ੍ਹ ਵੀ ਵੀਡੀਓ ਪਾਈ ਵੀ ਜਿਹੜੇ ਦੋਸ਼ੀ ਆ ਉਹਨਾਂ ਤੇ ਕਾਰਵਾਈ ਕਰੋ, ਪਰ ਇਹਨਾਂ ਨੇ ਉਹਨਾਂ ਦੋਸ਼ੀਆਂ ਨੂੰ ਫੜਨ ਦੀ ਬਜਾਏ ਜਾਂ ਹੋਰ ਜਿਹੜੇ ਹਲਕੇ ਦੇ ਮੁੱਦੇ ਸੀ, ਸਾਡੇ ਪਿੰਡ 'ਚ 32 ਬਿੱਡਾ ਹਸਪਤਾਲ ਆ ਤੇ ਉੱਥੇ ਇੱਕ ਵੀ ਡਾਕਟਰ ਨਹੀਂ। ਆ ਗੁਰਦੁਆਰੇ ਦੇ ਸਾਹਮਣੇ ਹੀ ਸਰਕਾਰੀ ਐਲੀਮੈਂਟਰੀ ਸਕੂਲ ਆ ਪ੍ਰਾਇਮਰੀ, ਉੱਥੇ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ, ਉੱਥੇ ਲੰਘਣ ਨੂੰ ਥਾਂ ਨਹੀਂ। ਤੇ ਆਪਣੇ ਜਿਹੜੇ ਬਲਕਾਰ ਸਿੱਧੂ ਜੀ ਆ, ਸਾਡੇ ਆਪਣੇ ਕਲੱਬ ਦੇ ਪ੍ਰਧਾਨ ਆ ਜਤਿੰਦਰ ਜੀ, ਜਦੋਂ 2021 ਦੇ ਵਿੱਚ ਉਹਨਾਂ ਨੂੰ ਸਾਰੇ ਹਲਕੇ 'ਚ ਕੋਈ ਨਹੀਂ ਸਾਦਾ ਸੀ ਕਿਸੇ ਪ੍ਰੋਗਰਾਮ ਤੇ, ਉਦੋਂ ਮੈਂ ਇਹ ਕਲੱਬ ਦੇ ਪ੍ਰਧਾਨ ਜਤਿੰਦਰ ਜੀ, ਜਿਹਦੇ ਬਾਪੂ ਜੀ 2 ਦਿਨ ਹੋ ਗਏ ਉੱਥੇ ਥਾਣੇ 'ਚ ਹੈ, ਉਹਨਾਂ ਨਾਲ ਗੱਲਬਾਤ ਕਰੀ, ਉਹਨਾਂ ਨਾਲ ਮੇਰਾ ਮੋਹ ਪ੍ਰੇਮ ਸੀ। ਫੇਰ ਉਹਦੀ ਮੈਡਮ ਨੂੰ ਅਸੀਂ ਇੱਥੇ ਪ੍ਰੋਗਰਾਮ ਤੇ ਸੱਦਿਆ ਤੇ ਉਹਨਾਂ ਨੂੰ ਮੈਨੂੰ ਤਾਂ ਚਲੋ ਜਿਹੜਾ ਨਾਮ ਦੇਣਾ ਸੀ, ਸਾਡੇ ਪ੍ਰਧਾਨ ਜੀ ਨੂੰ ਵੀ ਇਹ ਨਾਮ ਦਿੱਤਾ। ਤੇ ਬਿੱਲਾ ਧਾਲੀਵਾਲ ਮੁੰਡਾ ਗੀਤਕਾਰ ਆ, ਉਹਦੇ ਬਾਪੂ ਜੀ ਉਹ ਵੀ ਜੇਲ੍ਹ 'ਚ ਉੱਥੇ ਅੰਦਰ ਨੇ ਥਾਣੇ ਦੇ ਵਿੱਚ, ਉਹਨਾਂ ਨੇ ਵੀ ਸਾਨੂੰ, ਕਿਉਂਕਿ ਐਤਕੀ ਮਾਹੌਲ ਹੀ ਇਸ ਤਰੀਕੇ ਦਾ ਬਣ ਗਿਆ ਜੀ।
ਇੱਕ ਗੱਲ ਤੁਸੀਂ ਹੋਰ ਸਮਝਾਓ, ਇੱਥੇ ਹੋਰ ਲੋਕ ਵੀ ਖੜੇ ਆ, ਕਈਆਂ ਦਾ ਤੇ MLA ਨਾਲ ਉੱਠਣਾ ਬੈਠਣਾ ਸ਼ਾਇਦ ਹੀ ਹੋਇਆ ਹੋਵੇ, ਤੁਸੀਂ ਤੇ ਨਾਲ ਕੰਮ ਕਰਾਉਂਦੇ ਰਹੇ ਹੋ, ਇਹ ਵਿਧਾਇਕ ਦੀ ਮਨਮਰਜ਼ੀ ਹੁੰਦੀ ਹੈ ਜਾਂ ਨਾਲ ਵਾਲੇ ਮਰਵਾ ਜਾਂਦੇ ਆ?
ਨਹੀਂ, ਕੁਝ ਮਾਹੌਲ ਬਣਦਾ ਜੀ, ਨਾਲ ਵਾਲੇ ਵੀ ਮਰਵਾਉਂਦੇ ਆ, ਇਕੱਲੇ ਵਿਧਾਇਕ ਦੀ ਨਹੀਂ, ਪਰ ਨਾਲ ਵਾਲੇ ਹੁਣ ਵਿਧਾਇਕ ਐਡਾ ਤਾਂ ਹੈ ਨਹੀਂ ਵੀ ਉਹ ਬੱਚਾ, ਉਹਨੂੰ ਸਾਰਾ ਪਤਾ, ਆਪਦੇ ਸਿਆਸੀ ਕੈਰੀਅਰ ਦਾ ਵੀ ਪਤਾ, ਮੈਂ ਗਾਹਾਂ ਨੂੰ ਇੱਥੇ ਚੋਣ ਲੜਨੀ ਹੈ। 5100 ਵੋਟ ਅਸੀਂ ਮਿਹਨਤ ਕਰ ਕਰਕੇ ਪਵਾਈ, ਜੋ ਉਹਦਾ ਮਹਾਰਾਜ ਤਾਂ ਆਈ 12ਵੇਂ ਮਹੀਨੇ 'ਚ ਸੀ, ਉਹਦਾ ਵੋਟਾਂ ਤੋਂ ਠੀਕ ਸਿਰਫ 35-40 ਦਿਨ ਪਹਿਲਾਂ ਆਏ ਸੀ। ਪਹਿਲਾਂ ਤਾਂ ਸਾਰੇ ਨਗਰ ਦੀਆਂ ਅਸੀਂ ਮਿੰਨਤਾਂ ਕਰੀਆਂ।
ਇਹ ਯੋਧਾ ਮਹਿਰਾਜ ਤੁਹਾਡੇ ਪਿੰਡ ਦਾ ਜੰਮਪਲ ਆ, ਬਾਕੀ ਵੀ ਪਿੰਡ ਵਾਲੇ ਹੀ ਖੜੇ ਆ, ਉਹਦਾ ਇਹੋ ਜਿਹਾ ਕੀ ਗ੍ਰਹਿ ਆ, ਕਦੇ ਪੱਤਰਕਾਰਾਂ ਨਾਲ ਪੰਗਾ, ਕਦੇ ਕਿਸੇ ਨਾਲ ਪੰਗਾ?
ਇਹ ਦੇਖੋ ਜੀ, ਇਹਦਾ ਉਹਦੀ ਸੋਚ ਤੇ ਨਿਰਭਰ ਆ। ਕਈ ਹੁੰਦੇ ਆ ਕਿ ਪਾਵਰ ਆਉਣ ਤੋਂ ਬਾਅਦ ਆਪਦੇ ਪਿੰਡ ਦਾ ਭਲਾ ਕਰਦੇ ਆ, ਕਈ ਅਲੱਗ, ਉਹਦੇ ਬਾਰੇ ਕੀ ਕਹਿ ਸਕਦੇ ਹਾਂ ਆਪਾਂ। ਪਰ MLA ਦੇ ਜਿਹੜੇ ਨਾਲ ਰਹਿਣ ਵਾਲੇ ਸੀ ਸਾਡੀ, ਬਾਈ ਸਾਨੂੰ ਦੁੱਖ ਆਉਂਦਾ, ਅੱਜ ਮਾਨ ਸਾਹਿਬ ਵੀ ਸੁਣ ਲੈਣ, ਅਸੀਂ ਰਾਮਪੁਰਾ ਫੂਲ ਹਲਕੇ 'ਚ ਕੱਲੇ ਕੱਲੇ ਘਰ 'ਚ ਜਾ ਕੇ ਵੋਟ ਮੰਗ ਕੇ ਆਮ ਆਦਮੀ ਪਾਰਟੀ ਖੜੀ ਕਰੀ ਸੀ, ਹੁਣ ਅਸੀਂ ਛੱਡਤੀ। ਪਰ ਉਹ ਅੱਜ ਜਿਹੜੇ ਉਹਦੇ ਨਾਲ MLA ਦੇ, ਉਹ ਦੂਜੀਆਂ ਪਾਰਟੀਆਂ 'ਚ ਜਿਨ੍ਹਾਂ ਨੇ ਮਲਾਈ ਖਾਧੀ ਸੀ ਉਹ ਨਾਲ ਰਹਿ ਗਏ। ਤੁਸੀਂ ਇੱਕ ਗੱਲ ਹੋਰ ਦੇਖੋ, ਯੋਧੇ ਦੇ ਪੱਖ ਦੀ ਗੱਲ ਕਰਦੇ ਹਾਂ, ਯੋਧਾ MLA ਦੀ ਗੱਡੀ 'ਚ ਨਿੱਤ ਰਹਿੰਦਾ, 2 ਸਾਲ 3 ਸਾਲ ਪੁਰਾਣਾ ਮਸਲਾ ਹੈ, ਕੀ MLA ਦੇ ਉਹਨੇ ਧਿਆਨ 'ਚ ਲਿਆਂਦਾ ਨਹੀਂ? ਕੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ MLA ਬਿਲਕੁਲ ਨਹੀਂ ਸੁਣਦਾ ਕਿ ਉਹਨਾਂ ਨੂੰ ਛੋਟੇ ਛੋਟੇ ਮੁੱਦੇ CM ਤੱਕ ਪਹੁੰਚਾਉਣੇ ਪੈਂਦੇ ਨੇ? ਇਹ ਵੀ ਇੱਕ ਸਵਾਲੀਆ ਚਿੰਨ੍ਹ ਹੈ ਆਮ ਆਦਮੀ ਪਾਰਟੀ ਦੇ। ਮੈਂ ਤਾਂ ਕਹਿੰਦਾ ਭਗਵੰਤ ਮਾਨ ਨੂੰ ਹਰ ਇੱਕ ਹਲਕੇ ਦੇ ਵਿੱਚ ਪ੍ਰੋਗਰਾਮ ਕਰਨਾ ਚਾਹੀਦਾ, ਆਪਦੇ ਪੁਰਾਣੇ ਭਮੱਕੜਾਂ ਨੂੰ ਸੱਦ ਕੇ ਪ੍ਰੋਗਰਾਮ ਕਰਨਾ ਚਾਹੀਦਾ, ਬੜੇ ਵੱਡੇ ਘਪਲੇ ਨਿਕਲਣਗੇ ਇਹਨਾਂ ਦੇ, ਤੇ ਇਹ ਕਰਨਾ ਚਾਹੀਦਾ ਇਹਨਾਂ ਨੂੰ।
ਕਹਿੰਦਾ ਵੀ ਮੈਂ MC ਹਾਂ। ਜਦੋਂ ਇਹ MC ਬਣਿਆ, ਇਹਨੂੰ ਇਹ ਪੁੱਛੋ ਵੀ ਉਹ ਬਣਿਆ ਕਿਵੇਂ ਹੈ। ਸਰਕਾਰ ਦੇ ਜ਼ੋਰ ਤੇ ਇਹਨੇ ਦੂਜਿਆਂ ਦੇ ਕਾਗਜ਼ ਕੈਂਸਲ ਕਰਕੇ MC ਬਣ ਗਿਆ ਇਹ। ਉਦੋਂ ਬਾਅਦ ਵਿੱਚੋਂ ਇਹ ਪ੍ਰਧਾਨ ਬਣਨ ਵਾਸਤੇ ਇਹਨੇ ਮੇਰਾ ਇੱਕ MC ਜਿਹੜਾ ਨਛੱਤਰ ਸਿੰਘ ਹੈ, ਉਹਨੂੰ ਚੱਕ ਕੇ ਭਾਈ ਰੁਪਏ ਕਿਸੇ ਪੋਲਟਰੀ ਫਾਰਮ ਤੇ ਲੈ ਗਿਆ, ਉਦੋਂ ਧੱਕੇ ਨਾਲ ਕੁੱਟਮਾਰ ਕਰਕੇ ਇੱਕ ਸਾਫ਼ ਕਾਗਜ਼ ਤੇ ਸਾਈਨ ਕਰਾ ਲਏ। ਜਿਹੜੇ ਇਹਨੂੰ ਇਹ ਨਹੀਂ ਪਤਾ ਵੀ ਪ੍ਰਧਾਨ ਬਣਨ ਵਾਸਤੇ ਚੋਣ ਕਰਾਉਣੀ ਪੈਂਦੀ ਹੈ ਜਾਂ ਇੱਕ ਐਪਲੀਕੇਸ਼ਨ ਤੇ ਸਾਈਨ ਹੋ ਕੇ ਪ੍ਰਧਾਨ ਬਣ ਜਾਂਦਾ। ਇਹਨੇ ਉਹਦੇ ਤੇ ਸਾਈਨ ਕਰਾ ਕੇ ਉਹਨੂੰ ਇੱਕ ਚੈੱਕ ਦਿੱਤਾ। ਇਹਨੇ ਚੈੱਕ ਦੇ ਉੱਤੇ ਜਿਹੜਾ ਇਹਦੇ ਅਕਾਊਂਟ ਹੈ ਉਹ ਜੋਧੇ ਸਿੰਘ ਦੇ ਨਾਂ ਤੇ ਹੈ, ਜੋਧੇ ਸਿੱਧੂ ਦੇ ਨਾਂ ਤੇ ਹੈ, ਤੇ ਜਿਹੜੇ ਚੈੱਕ ਦੇ ਉੱਤੇ ਸਾਈਨ ਕਰਕੇ ਦਿੱਤੇ ਹੈ ਰਣਜੋਤ ਸਿੰਘ ਦੇ ਨਾਂ ਤੇ ਕਰਕੇ ਦਿੱਤੇ। ਤੇ ਇਹ ਇਹਨਾਂ ਨਾਲ ਐਮਐਸਸੀਆਂ ਨੂੰ ਡਰਾ ਧਮਕਾ ਕੇ ਸਾਰਿਆਂ ਨੂੰ ਇਹ ਪ੍ਰਧਾਨ ਬਣਨ ਵਾਸਤੇ ਵੀ ਚੱਲਿਆ ਸੀ। ਪਰ ਉਹਦੇ ਵਾਸਤੇ ਅਸੀਂ ਜਦੋਂ ਅਗਲੀ ਅਪਰੋਚ ਕਰੀ, ਕੋਰਟ ਵੱਲ ਗਏ, ਤਾਂ ਉੱਥੋਂ ਟਿਕਟਕਾ ਹੋ ਗਿਆ। ਇਹ ਕਹਿੰਦਾ ਵੀ ਮੈਂ ਪ੍ਰਧਾਨ ਬਣਨਾ। ਹੁਣ ਇਹ ਕਹਿੰਦਾ ਵੀ ਮੈਂ ਕਿਸੇ, ਇਹ ਤਾਂ ਲੋਕਾਂ ਦੇ ਵਿੱਚ ਜਦੋਂ ਆਊਗਾ ਪਤਾ ਲੱਗੂ ਨਾ। ਇਹਨੇ ਵੀਡੀਓ ਪਾਈ ਸੀ ਵੀ ਮੇਰਾ ਕੋਈ ਇੱਕ ਇੱਕ ਕੱਢ ਕੇ ਦਿਖਾਵੇ। ਮੈਂ ਕਹਿੰਦਾ ਵੀ ਕੋਈ ਬੰਦਾ ਬਖਸ਼ਿਆ ਹੀ ਨਹੀਂ ਹੋਣਾ ਇਹਨੇ ਜਿਹਦੇ ਤੋਂ ਇਹਨੇ ਲੁੱਟ ਖਸੁੱਟ ਨਾ ਕਰੀ ਹੋਵੇ।
ਪੈਸੇ ਲੈਂਦਾ
ਸਰੇਆਮ ਜੀ, ਕਿ ਜਿਹੜੇ ਲੋਕ ਡਰਦੇ ਮਾਰੇ ਬੋਲ ਨਹੀਂ ਰਹੇ।
ਆਪ ਵੀਰੇ ਆਪ ਥਾਣੇ ਫੜਾਉਂਦਾ ਹੈ, ਆਪ ਹੀ ਛਡਾਉਂਦਾ ਹੈਗਾ। ਜਮਾਂ ਜੱਗ ਜ਼ਾਹਰ ਸਾਡੇ ਕੋਲ ਨੇਕਾਂ ਹੀ ਇਹਦੀਆਂ ਗੱਲਾਂ ਹੈਗੀਆਂ ਗੀਆਂ। ਬਹੁਤ ਕਰਪਟ ਬੰਦਾ ਯਾਰ, ਘਰਦਿਆਂ ਦੀ ਵੀ ਨਹੀਂ ਮੰਨਦਾ, ਆਦੇ ਵੱਡੇ ਭਰਾ ਦੀ ਨਹੀਂ ਮੰਨਦਾ, ਤਾਇਆ ਉਹਦਾ ਨੰਬਰਦਾਰ ਆ ਸਾਡੇ ਗੁਰਦੁਆਰੇ ਦਾ, ਫਲਾਂਗ ਵਾਲੇ ਦਾ ਪ੍ਰਧਾਨ ਹੈ, ਉਹਦੀ ਨਹੀਂ ਗੱਲ ਸੁਣਦਾ ਇਹ।
ਤੁਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਕਿ ਇਹ ਧੱਕਾ?
ਮੈਂ ਉਹਦੇ ਭਰਾ ਨਾਲ ਵੱਡੇ ਨਾਲ ਕੀਤੀ ਸੁਖੇ ਨਾਲ ਗੱਲ ਵੀ ਭਾਈ ਤੇਰਾ ਬੰਦਾ, ਤੇਰਾ ਭਾਈ ਧੱਕਾ ਕਰਦਾ, ਕਿ ਸਮਝਾ ਗੱਲ ਨੂੰ। ਉਹ ਕਹਿੰਦਾ ਮੇਰੇ ਕਹਿਣੇ ਤੋਂ ਬਾਹਰ ਆ ਯਾਰ, ਮੈਂ ਕੀ ਕਰਾਂ ਇਹਨਾਂ ਗੱਲਾਂ ਤੋਂ, ਕਿਸੇ ਦੀ ਗੱਲ ਹੀ ਨਹੀਂ ਮੰਨਦਾ ਯਾਰ।
ਮਤਲਬ ਪਰਿਵਾਰਕ ਮੈਂਬਰਾਂ ਨੂੰ ਵੀ ਅਹਿਸਾਸ ਹੈ ਕਿ ਗਲਤ ਸ਼ਿਕਾਇਤ ਹੋਈ ਹੈ।
ਗਲਤ ਹੈ, ਬਿਲਕੁਲ ਗਲਤ ਹੈ, ਉਹਨੂੰ ਪਤਾ ਹੀ ਹੈ, ਸਾਰੇ ਪਿੰਡ ਨੂੰ ਪਤਾ। ਕੱਲ ਤੂੰ ਦੇਖਣਾ ਸੀ ਕਿੱਡਾ ਵੱਡਾ ਇਕੱਠ ਸੀਗਾ ਇੱਥੇ, ਸਾਰਾ ਗਲਤ ਹੈ, ਗੱਲ ਗਲਤੀ ਹੈਗੀ।
ਹਾਂਜੀ,
ਨਜਾਇਜ਼ ਬੰਦੇ ਨੂੰ ਫਸਾ ਦੇਣਾ ਕੋਈ ਮਾੜੀ ਗੱਲ ਹੀ ਹੈ।
ਜੇ ਅੱਜ ਪੁਲਿਸ ਨੇ ਨਾ ਸੁਣੀ ਤਾਂ ਫਿਰ ਉਹੀ ਹੈ ਇਲਜ਼ਾਮ ਕਰ।
ਉਹੀ ਪੱਕਾ ਸਾਡਾ ਕਲੀਅਰ ਗੱਲ ਹੈ, ਅਸੀਂ ਉਹ ਤਾਂ ਜਾਮ ਲਾਉਣਾ ਹੀ ਲਾਉਣਾ ਹੈਗਾ।
ਤਾਂ ਇਹ ਲੋਕ ਦੁਖੀ ਹੋ ਕੇ ਕਹਿ ਰਹੇ ਆ ਕਿ ਯੋਧਾ ਮਹਿਰਾਜ ਜਿਹੜਾ ਇਹਨਾਂ ਦੇ ਪਿੰਡ ਦਾ ਵਸਨੀਕ ਹੈ, ਉਹਨੇ ਸਾਰਿਆਂ ਨੂੰ ਤੰਗ ਪਰੇਸ਼ਾਨ ਕੀਤਾ ਹੋਇਆ। ਹੁਣ ਇਹਨਾਂ ਦੋਸ਼ਾਂ ਦਾ ਜਵਾਬ ਉਹ ਖੁਦ ਮੀਡੀਆ ਵਿੱਚ ਆ ਕੇ ਕੀ ਦਿੰਦਾ ਹੈ, ਇਹ ਉਹਦੇ ਉੱਤੇ ਨਿਰਭਰ ਕਰਦਾ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਸ ਦੇ ਆਧਾਰ ਦੇ ਉੱਤੇ ਪਰਚਾ ਹੋਇਆ, ਉਹਨਾਂ ਨੂੰ ਖੁਦ ਪੜਚੋਲ ਕਰਨੀ ਚਾਹੀਦੀ ਹੈ ਕਿ ਹੇਠਲੇ ਪੱਧਰ ਦੇ ਉੱਤੇ ਜਾਂਚ ਕਰਵਾਈ ਜਾਵੇ ਇਸ ਮਾਮਲੇ ਦੀ, ਫੇਰ ਹੀ ਪਤਾ ਲੱਗੇਗਾ ਸੱਚਾ ਕੌਣ ਹੈ ਤੇ ਝੂਠਾ ਕੌਣ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਜ਼ਿਲ੍ਹਾ ਬਠਿੰਡਾ।